ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਾਣਕਾਰੀ ਦੇਵਾਂਗੇ ਕਿ ਹਜ਼ੂਰ ਸਾਹਿਬ ਰਹਿਣ ਦੇ ਕੀ ਪ੍ਰਬੰਧ ਨੇ, ਰਿਹਾਇਸ਼ ਦਾ ਪ੍ਰਬੰਧ ਕੀ ਕੀ ਨੇ, ਇੱਥੇ ਕਿੰਨੇ ਰੁਪਈਆਂ 'ਚ ਆਪਾਂ ਨੂੰ ਕਮਰਾ ਮਿਲਦਾ, ਉਹ ਸਾਰਾ ਅੱਜ ਆਪਾਂ ਦੱਸਾਂਗੇ। ਤੇ ਆਲੇ ਦੁਆਲੇ ਦੀ ਜਿਹੜੀ ਮਾਰਕੀਟ ਆ, ਉਹ ਅੱਜ ਦੇ ਬਲੌਗ ਵਿੱਚ ਆਪਾਂ ਦਿਖਾਵਾਂਗੇ। ਤੇ ਇੱਕ ਆਪਾਂ ਟ੍ਰੇਨ ਦੀ ਟਿਕਟ ਬੁੱਕ ਕਰਵਾਉਣੀ ਆ ਵਾਪਸੀ ਦੀ, ਉਹ ਆਪਾਂ ਟਿਕਟ ਬੁੱਕ ਕਰਵਾਵਾਂਗੇ। ਤੇ ਕਿਵੇਂ ਟਿਕਟ ਬੁੱਕ ਹੁੰਦੀ ਆ, ਜੇ ਤੁਸੀਂ ਹਜ਼ੂਰ ਸਾਹਿਬ ਤੋਂ ਵਾਪਸ ਘਰ ਨੂੰ ਜਾਣਾ, ਪੰਜਾਬ ਨੂੰ ਜਾਣਾ, ਤੇ ਉਹ ਕਿੱਥੋਂ ਹੁੰਦੀ ਆ, ਉਹ ਇੱਥੇ ਨੇੜੇ ਮਤਲਬ ਦਫ਼ਤਰ ਆ, ਉਹ ਵੀ ਆਪਾਂ ਦਿਖਾਉਂਦੇ ਆ ਤੁਹਾਨੂੰ ਕਿਹੜੇ ਪਾਸੇ ਆ। ਉਹ ਸਾਰੀ ਜਾਣਕਾਰੀ ਆਪਾਂ ਅੱਜ ਦੇ ਬਲੌਗ ਵਿੱਚ ਤੁਹਾਨੂੰ ਦਵਾਂਗੇ। ਵੀਡੀਓ 'ਚ ਤੁਸੀਂ ਐਂਡ ਤੱਕ ਬਣੇ ਰਹੋ। ਤੇ ਕਮਰੇ 'ਚ ਆਪਾਂ ਚੱਲਦੇ ਆਂ। ਆਹ ਕਮਰਾ ਆਪਾਂ ਲਿਆ ਹੋਇਆ, ਇਹਦੇ 'ਚ ਆਪਾਂ ਰਹਿ ਰਹੇ ਹਾਂ। ਦੋ ਸੌ ਰੁਪਈਆਂ ਦੇ ਵਿੱਚ ਇੱਕ ਦਿਨ ਇਹ ਕਮਰੇ ਦਾ, ਤੇ ਨਾਲ ਅਟੈਚ ਵਾਸ਼ਰੂਮ ਆ, ਬਾਕੀ ਉਧਰ ਵਿੰਡੋ ਆ ਗਈ। ਇਹ ਸਾਰਾ ਕਮਰਾ, ਇਹ 'ਚ ਸਹੂਲਤ ਹੁੰਦੀ ਆ ਵਧੀਆ, ਚਾਰਜਿੰਗ ਵਾਲਾ ਹੁੰਦਾ ਸਾਰਾ, ਵਧੀਆ ਸਹੂਲਤ ਹੁੰਦੀ ਹੈ ਕਮਰੇ ਦੇ ਵਿੱਚ। ਜਿਹੜੀ ਸਰਾਂ ਦੇ ਵਿੱਚ ਆਪਾਂ ਰਹੇ ਹੋਏ ਆ, ਇਹ ਹੈਗੀ ਗੁਰਦੁਆਰਾ ਲੰਗਰ ਸਾਹਿਬ ਦੀ ਸਰਾਂ, ਤੇ ਇੱਥੇ ਅਸੀਂ ਕਮਰਾ ਲਿਆ ਸੀਗਾ। ਸਾਨੂੰ ਇੱਥੇ ਮਿਲਿਆ ਸੀਗਾ ਕਮਰਾ ਦੋ ਸੌ ਰੁਪਈਆਂ ਦੇ ਵਿੱਚ ਇੱਕ ਦਿਨ ਦੇ ਲਈ ਇਹ ਸਰਾਂ ਦੇ ਵਿੱਚ। ਇਹ ਸਰਾਂ ਤੁਹਾਨੂੰ ਦਿਖਾਉਣੇ ਆ। ਇਹ ਸਾਰੀ ਗੁਰਦੁਆਰਾ ਲੰਗਰ ਸਾਹਿਬ ਦੀ ਸਰਾਂ, ਇੱਥੇ ਕਾਫੀ ਕਮਰੇ ਬਣੇ ਹੋਏ ਨੇ। ਤੇ ਇਹ ਜਿਹੜੇ ਕਮਰੇ ਸੀਗੇ ਆਪਣੇ ਵਿਦਆਊਟ ਏਸੀ ਸੀਗੇ, ਤੇ ਆ ਉੱਪਰ ਜਿਹੜੇ ਸਾਰੇ ਕਮਰੇ ਨੇ, ਇਹ ਗੁਰਦੁਆਰਾ ਲੰਗਰ ਸਾਹਿਬ ਦੇ ਕਮਰੇ ਨੇ। ਇੱਥੇ ਰਹਿਣ ਦਾ ਪ੍ਰਬੰਧ ਸੰਗਤਾਂ ਦੇ ਹੈਗਾ, ਆਸਾਨੀ ਨਾਲ ਇੱਥੇ ਕਮਰਾ ਮਿਲ ਜਾਂਦਾ। ਬਾਕੀ ਗੁਰਦੁਆਰਾ ਲੰਗਰ ਸਾਹਿਬ ਦੇ ਨਾਲ ਇੱਕ ਹੋਰ ਸਰਾਂ, ਉਹਦਾ ਨਾਮ ਹੈ ਐਨ ਆਰ ਆਈ ਨਿਵਾਸ, ਉੱਥੇ ਵੀ ਰਹਿਣ ਲਈ ਕਮਰਾ ਮਿਲ ਜਾਂਦਾ। ਉੱਥੇ ਦਾ ਜਿਹੜਾ ਮਤਲਬ ਇੱਕ ਦਿਨ ਦਾ ਚਾਰ ਸੌ ਰੁਪਈਆ ਹੁੰਦਾ, ਤੇ ਇੱਥੇ ਜਿਹੜਾ ਅਸੀਂ ਨੌਨ ਏ ਸੀ 'ਚ ਰਹੇ ਹਾਂ, ਇਹਦਾ ਦੋ ਸੌ ਰੁਪਈਆ ਹੁੰਦਾ। ਆਹ ਸੱਚਖੰਡ ਹਜੂਰ ਸਾਹਿਬ ਦੇ ਕੋਲ ਹੀ ਦਫ਼ਤਰ ਬਣਿਆ ਹੋਇਆ ਹੈ ਰੇਲਵੇ ਵਾਲਿਆਂ ਦਾ। ਇੱਥੇ ਟ੍ਰੇਨ ਦੀਆਂ ਟਿਕਟਾਂ ਬੁੱਕ ਹੁੰਦੀਆਂ ਨੇ ਇੱਕ ਦਿਨ ਪਹਿਲਾਂ। ਜਿਵੇਂ ਹੁਣ ਅਸੀਂ ਅਠਾਰਾਂ ਨੂੰ ਵਾਪਸੀ ਕਰਨੀ ਆ, ਅੱਜ ਸੋਲਾਂ ਨੂੰ ਲਿਸਟ ਲੱਗਦੀ ਆ ਤਤਕਾਲ ਦੀ, ਕੱਲ੍ਹ ਨੂੰ ਸਾਨੂੰ ਸਵੇਰੇ ਟਿਕਟ ਮਿਲ ਜੂਗੀ। ਤੇ ਇੱਥੋਂ ਉਹ ਬਾਈ ਜਿਵੇਂ ਆਦੇ ਨਾਮ ਲਿਖ ਰਹੇ ਨੇ, ਅਸੀਂ ਵੀ ਆਪਣਾ ਨਾਮ ਲਿਖਤਾ। ਏਸੀ ਵਾਲੀ ਅਸੀਂ ਟਿਕਟ ਬੁੱਕ ਕਰਾਉਣੀ ਆ, ਫਿਰ ਲਾਈਨ ਵਾਈਜ਼ ਉਹਨਾਂ ਨੂੰ ਮਿਲ ਜੂਗੀ ਟਿਕਟ। ਤੇ ਇੱਧਰ ਸੱਚਖੰਡ ਸ੍ਰੀ ਹਜੂਰ ਸਾਹਿਬ ਹੈ ਆ ਸਾਹਮਣੇ, ਤੇ ਇਹਦੇ ਨਾਲ ਇਹ ਦਫ਼ਤਰ ਬਣਿਆ ਹੋਇਆ। ਇੱਥੇ ਲਿਸਟ ਲੱਗ ਜਾਂਦੀ ਆ, ਫਿਰ ਲਾਈਨ ਵਾਈਜ਼ ਸਾਰਿਆਂ ਨੂੰ ਟਿਕਟ ਮਿਲ ਜੂਗੀ। ਅਸੀਂ ਵੀ ਨਾਮ ਲਿਖਤਾ ਤੇ ਬਾਈ ਹੋਣੀ ਲਿਖ ਰਹੇ ਨੇ।
ਹੁਣ ਲਾਤਾ ਤਾਂ ਲਿਖੋ, ਨਹੀਂ ਉਹ ਫਿਰ ਅਗਲਾ ਕਹਿੰਦਾ ਸਾਰੇ ਇਹੋ ਜਿਹੇ ਹੋਣੇ ਆ, ਜਿੰਨੇ ਹੈਗੇ ਤੁਹਾਡਾ ਲੱਗਣਾ ਤੁਹਾਡਾ ਪੱਕਾ।
ਆਹ ਦਫ਼ਤਰ ਆ ਸਾਰਾ। ਟਿਕਟ ਬੁੱਕ ਕਰਾਉਣ ਵਾਸਤੇ ਆਹ ਫਾਰਮ ਭਰਨਾ ਪੈਂਦਾ ਹੁੰਦਾ, ਤੇ ਇਹ ਫਾਰਮ ਆਪਾਂ ਅੰਦਰੋਂ ਲਿਆ ਆਫਿਸ ਚੋਂ, ਜਿਹੜਾ ਇੱਥੇ ਆਫਿਸ ਬਣਿਆ ਹੋਇਆ। ਤੇ ਇਹ ਤੇ ਆਪਾਂ ਡੇਟ ਵਗੈਰਾ ਪਾਤੀ ਅਠਾਰਾਂ ਇੱਕ ਅਠਾਰਾਂ ਨੂੰ ਆਪਾਂ ਇੱਥੋਂ ਚੱਲਣਾ। ਤੇ ਬਾਕੀ ਆਹ ਬਾਈ ਹੋਣੀਆਂ ਦੀਆਂ ਵੀ ਟਿਕਟਾਂ ਨੇ। ਇਹ ਫਾਰਮ ਆਪਾਂ ਕੱਲ੍ਹ ਨੂੰ ਨਾਲ ਲੈ ਕੇ ਆਵਾਂਗੇ, ਫੇਰ ਆਪਾਂ ਨੂੰ ਟਿਕਟ ਮਿਲੂ। ਹਲੇ ਆਪਾਂ ਪਿੰਡ ਨੂੰ ਵਾਪਸੀ ਨਹੀਂ ਕਰਨੀ, ਇੱਥੋਂ ਆਪਣਾ ਸਫ਼ਰ ਹੋਰ ਪਾਸੇ ਨੂੰ ਆਪਾਂ ਕਰਨਾ, ਉਹ ਚੱਲਦਾ ਰਹੂ। ਅੱਗੇ ਜਾਣਕਾਰੀ ਆਪਾਂ ਬਲੌਗ 'ਚ ਦਵਾਂਗੇ। ਆ ਬਾਈ ਕੋਲ ਬੈਠੇ ਆ ਗੰਨੇ ਦਾ ਰਸ ਪੀਣ, ਤੇ ਗੰਨੇ ਦਾ ਰਸ ਕਰਵਾਇਆ।
ਅਮਰਤ ਕੈਸ਼ੀਅਰ ਆਪਣਾ, ਤੇ ਅਮਰਤ ਕੋਲੇ ਹੁੰਦੇ ਨੇ ਸਾਰੇ ਪੈਸੇ। ਇਹ ਅਸੀਂ ਅੱਧੇ ਅੱਧੇ ਪਾ ਲੈਣੇ ਹੁੰਦੇ ਆ ਪੈਸੇ, ਤੇ ਫਿਰ ਵਿੱਚੋਂ ਖਰਚੀ ਜਾਂਦੇ ਹੁੰਦੇ ਆ, ਫਿਰ ਸੌਖਾ ਰਹਿੰਦਾ ਕੰਮ। ਅੰਮ੍ਰਿਤਪਾਲ ਸਿੰਘ ਕੈਸ਼ੀਅਰ। ਚੱਲ ਬਈ, ਇਹ ਸਾਰੀ ਮਾਰਕੀਟ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਹੈ, ਥੋੜੀ ਦੂਰੀ ਤੇ ਪੈਦਲ ਚੱਲ ਕੇ ਆਸਾਨੀ ਨਾਲ ਇੱਥੇ ਆਪਾਂ ਜਾ ਸਕਦੇ ਹਾਂ। ਤੇ ਇੱਥੋਂ ਖੋਪੇ ਲੈ ਕੇ ਜਾਣੇ ਨੇ ਅਮਰਤ ਨੇ। ਉਹ ਪੁੱਛਿਆ ਸੀ ਇੱਕ ਬਾਈ ਤੋਂ, ਲੋਕਲ ਸੀ, ਉਹ ਕਹਿੰਦਾ ਵੀ ਘੰਟਾ ਘਰ ਵਾਲੀ ਮਾਰਕੀਟ ਦੇ ਵਿੱਚੋਂ ਤੁਹਾਨੂੰ ਮਿਲਣਗੇ, ਉੱਥੇ ਹੋਲਸੇਲ ਤੇ ਮਿਲ ਜਾਂਦੇ ਨੇ ਸਸਤੇ ਰੇਟ ਤੇ। ਸੁੱਕੇ ਖੋਪੇ ਹੁੰਦੇ ਨੇ ਜਿਹੜੇ ਬਾਈ, ਉਹੀ ਲੈਣੇ ਨੇ।
ਹਾਂ ਹਾਂ, ਉਹ ਲੈ ਕੇ ਆਏ।
ਹਾਂ, ਬਾਈ ਕਹਿੰਦਾ ਵੀ ਇੱਥੇ ਬਹੁਤ ਸਸਤੇ ਰੇਟਾਂ ਤੇ ਮਿਲ ਜਾਂਦੇ ਨੇ। ਉਹ ਬਾਈ ਕਹਿੰਦਾ ਵੀ ਦਸ ਰੁਪਈਏ ਨੂੰ ਮਿਲੀ ਜਾਂਦਾ ਇੱਕ ਨਾਰੀਅਲ, ਬਹੁਤ ਸਸਤਾ ਮਿਲਦਾ। ਨਾਲੇ ਇੱਥੇ ਨਾਲੇ ਘੰਟਾ ਘਰ ਦੇਖਾਂਗੇ ਆਪਾਂ ਵੀ ਲੁਧਿਆਣੇ ਵਾਲਾ ਘੰਟਾ ਘਰ ਕਿਹੋ ਜਿਹਾ ਤੇ ਇੱਥੇ ਵਾਲਾ ਕਿਹੋ ਜਿਹਾ, ਉਹ ਵੀ ਦੇਖਦੇ ਹਾਂ।
ਹਾਂ,
ਬਾਕੀ ਵੀਡੀਓ 'ਚ ਸਾਰੀ ਚੱਜ ਦੀ ਜਾਣਕਾਰੀ ਵਾਲੀ ਉਹ ਵੀਡੀਓ ਹੈ, ਇਨਫੋਰਮੇਸ਼ਨ ਵਾਲੀ ਉਹ। ਤੇ ਆਹ ਆਲੇ ਦੁਆਲੇ ਦੀਆਂ ਕੁਝ ਦੁਕਾਨਾਂ ਨੇ। ਬਾਕੀ ਜਿਹੜੀ ਹੋਰ ਮਾਰਕੀਟ ਆ ਉਹ ਮਤਲਬ ਗੁਰਦੁਆਰਾ ਸਾਹਿਬ ਦੇ ਲਵੇ ਆ, ਜਿਹਦੇ 'ਚ ਬਰਤਨ ਵਗੈਰਾ ਮਿਲਦੇ ਨੇ, ਉਹ ਸਾਰਾ ਕੁਝ ਮਿਲਦਾ, ਉਹ ਪਰਲੇ ਪਾਸੇ ਆ। ਇੱਥੇ ਖਾਣ ਪੀਣ ਵਾਲੇ ਹੋਟਲ ਆ ਗਏ। ਇਹ ਸਾਰਾ ਆਮ ਬਾਜ਼ਾਰ ਹੁੰਦਾ ਜਿਵੇਂ ਆਪਣੇ ਹੋਰ ਸ਼ਹਿਰਾਂ ਦਾ, ਤੇ ਉਵੇਂ ਦਾ ਇਹ ਬਾਜ਼ਾਰ ਆ। ਬਾਕੀ ਆਹ ਟ੍ਰੈਫਿਕ ਆ ਸਾਰੀ, ਇੱਥੋਂ ਦੇ ਲੋਕਲ ਨੇ, ਮੋਟਰਸਾਈਕਲਾਂ ਤੇ ਜਾਂਦੇ ਨੇ, ਆਟੋਆਂ 'ਚ ਜਾਂਦੇ ਨੇ।
ਇੱਥੇ ਆਟੋ ਬਹੁਤ।
ਸਾਹਮਣੇ ਹੈ ਘੰਟਾ ਘਰ, ਤੇ ਇਹ ਘੰਟਾ ਘਰ ਚੌਂਕ ਆ, ਆਲੇ ਦੁਆਲੇ ਇਹਦੇ ਸੜਕ ਹੈ ਤੇ ਵਿਚਾਲੇ ਇਹ ਘੰਟਾ ਘਰ ਬਣਿਆ ਹੋਇਆ। ਤੇ ਆਲੇ ਦੁਆਲੇ ਦੀ ਇਹਦੇ ਸੜਕ ਘੁੰਮਦੀ ਹੈ ਇਸ ਘੰਟਾ ਘਰ ਦੇ। ਬਾਕੀ ਆਲੇ ਦੁਆਲੇ ਸਾਰਾ ਬਾਜ਼ਾਰ ਆ ਜਿਹੜਾ ਉਹ ਬਣਿਆ ਹੋਇਆ। ਇਹ ਸੀ ਘੰਟਾ ਘਰ। ਤੇ ਇੱਥੇ ਹੀ ਦੱਸਿਆ ਸੀ ਘੰਟਾ ਘਰ ਦੇ ਨੇੜੇ ਬਾਈ ਨੇ ਮਾਰਕੀਟ ਦਾ, ਉਹ ਪਤਾ ਕਰਦੇ ਆ। ਤੇ ਆਹ ਇਹਦਾ ਗੇਟ ਆ ਘੰਟਾ ਘਰ ਨੂੰ ਜਿਹੜਾ ਜਾਂਦਾ। ਜਵਾਕ ਖੇਡਣ ਲੱਗੇ ਪਏ ਨੇ ਕ੍ਰਿਕਟ। ਅੰਮ੍ਰਿਤ ਜਾ ਰਿਹਾ ਮੂਰੇ ਮੂਰੇ। ਅੰਮ੍ਰਿਤ ਕਹਿੰਦਾ ਵੀ ਲੈ ਕੇ ਆਹ ਆਪਣੇ ਖੋਪੇ ਨਾ ਘਰ ਨੂੰ ਕੋਰੀਅਰ ਕਰਨੇ ਨੇ, ਪਰ ਅਸੀਂ ਇੱਥੋਂ ਸਿੱਧੇ ਪਿੰਡ ਨਹੀਂ ਜਾਣਾ, ਅਸੀਂ ਅੱਗੇ ਵਾਲੇ ਪਾਸੇ ਨੂੰ ਜਾਣਾ। ਇਹ ਸਾਡਾ ਟੂਰ ਆ ਜਿਹੜਾ ਚੱਲਦਾ ਰਹੂਗਾ, ਹਲੇ ਪਿੰਡ ਵਾਪਸੀ ਨਹੀਂ ਹੈਗੀ ਆਪਣੀ। ਹਜ਼ੂਰ ਸਾਹਿਬ ਤੋਂ ਅੱਗੇ ਦਾ ਸਫ਼ਰ ਆਪਾਂ ਕਰਾਂਗੇ। ਅੰਮ੍ਰਿਤ ਪੁੱਛਣ ਲੱਗਿਆ ਹੋਇਆ ਕਿੰਨੇ ਦਾ, ਕਹਿੰਦਾ ਬਾਈ ਅਠਾਰਾਂ ਦਾ, ਅਠਾਰਾਂ ਦਾ।
ਬਾਈ ਅਠਾਰਾਂ ਦਾ ਕਹਿੰਦਾ ਹੁਣ, ਜੇ ਵੱਧ ਲੈਣਾ ਫੇਰ ਘੱਟ ਹੋ ਜੂਗਾ।
ਹਾਂ ਹਾਂ, ਆਹ ਦੁਕਾਨ ਤੋਂ ਅਸੀਂ ਨਾਰੀਅਲ ਲਏ ਨੇ, ਇੱਥੇ ਨਾਰੀਅਲ ਮਿਲ ਗਏ।
ਨਹੀਂ,
ਇਹ ਕਾਫੀ ਵੱਡੀ ਮਾਰਕੀਟ ਆ, ਇੱਥੇ ਵੱਡੀਆਂ ਦੁਕਾਨਾਂ ਨੇ। ਆਹ ਮਸਾਂ ਛੋਟੀ ਦੁਕਾਨ ਮਿਲੀ ਆ, ਇਹ ਮਸਾਂ ਦੋ ਦਿਨ ਨੂੰ ਮੰਨੇ ਆ। ਪਹਿਲਾਂ ਇੱਕ ਪਿੱਛੇ ਦੁਕਾਨ ਵਾਲਾ ਸੀ, ਕਹਿੰਦਾ ਦਸ ਲੈ ਜਾਓ ਇਕੱਠੇ। ਅਸੀਂ ਕਿਹਾ ਯਾਰ ਦਸ ਅਸੀਂ ਕੀ ਕਰਨੇ ਨੇ। ਤੇ ਹਾਂ ਛੱਤੀ ਰੁਪਏ
ਹੁਣ ਆਪਾਂ ਬਾਈ ਨੂੰ ਦੇਣਾ ਛੱਤੀ ਰੁਪਏ ਨਾ, ਹਿਸਾਬ ਆਪਣਾ ਪੂਰਾ ਵਧੀਆ, ਹਿਸਾਬ ਨਹੀਂ ਆਉਣਾ ਮਾੜਾ ਹੈਗਾ।
ਤਾਂ ਹੀ ਤਾਂ ਕੈਸ਼ੀਅਰ ਬਣਾਇਆ ਤੈਨੂੰ।
ਆ ਚੱਕ ਲੈ ਬਾਈ ਇੱਧਰੋਂ।
ਲੈ ਦਾ ਭਾਈ, ਆ ਆ ਆ ਨੇ ਨਾਰੀਅਲ,
ਪਾਣੀ ਬਹੁਤ,
ਇਹਦਾ ਹੁਣ ਖੋ ਭੰਨ ਕੀ ਪਤਾ ਲੱਗੂ।
ਪਾਣੀ ਦੇ ਮੁੱਲ ਆਇਆ
ਤੇ ਇਹ ਲਏ ਨੇ ਦੋ ਨਾਰੀਅਲ। ਇਹ ਜਿਹੜੀ ਮਾਰਕੀਟ ਆ ਨਾ, ਇੱਥੇ ਵੱਡੀਆਂ ਥੋਕ ਦੀਆਂ ਦੁਕਾਨਾਂ ਨੇ। ਜਿਵੇਂ ਇੱਥੋਂ ਮੈਨੂੰ ਮੇਰੇ ਖਿਆਲ 'ਚ ਵੀ ਛੋਟੀਆਂ ਦੁਕਾਨਾਂ ਤੇ ਸਮਾਨ ਜਾਂਦਾ ਹੋਊ। ਇਹ ਕਹਿੰਦੇ ਵੀ ਇਕੱਠਾ ਸਮਾਨ ਲੈ ਜਾਓ ਸਾਤੋਂ, ਤੇ ਵੀ ਦਸ ਬਾਰਾਂ ਜਾਂ ਪੰਦਰਾਂ ਨਾਰੀਅਲ ਲੈ ਕੇ ਜਾਓ। ਪਰ ਆਹ ਬਾਈ ਦੁਕਾਨ ਵਾਲਾ ਕਹਿੰਦਾ ਲੈ ਜਾਓ, ਇਹਦੀ ਇਹ ਦੁਕਾਨ ਵਾਲਾ ਮੰਨ ਗਿਆ। ਤੇ ਮਸਾਲੇ ਵਗੈਰਾ, ਦਾਲਾਂ ਵਗੈਰਾ ਬਹੁਤ ਇੱਥੇ ਦੁਕਾਨ 'ਚ ਨੇ। ਹੈ
ਬਾਈ ਨਾਲ ਫਿਰ ਤਾਂ ਸੌਦਾ ਕਰ ਲੈਂਦੇ ਨੇ
ਨਹੀਂ, ਮੈਂ ਤਾਂ ਲੈ ਕੇ ਨਹੀਂ ਜਾਣੇ।
ਹੈ ਬਾਈ ਨਾਲ ਫਿਰ ਤਾਂ ਸ਼ਾਇਦ ਸਹੀ ਸਹੀ ਲਾ ਦਾਂਗੇ।
ਨਾ ਨਾ, ਨਹੀਂ ਲੈ ਕੇ ਨਹੀਂ ਜਾਣੇ।
ਇਹ ਬੋਰੀ ਚਕਾਉਣ ਨੂੰ ਗਏ।
ਅੱਛਾ, ਵੀ ਬੋਰੀ ਲੈ ਜਾਓ, ਇਹ ਤਾਂ ਐਂ ਕਹਿੰਦੇ ਨੇ।
ਹਾਂ
ਉਹ ਇੱਕ ਪਿੱਛੇ ਹੋਰ ਬਾਪੂ ਨਹੀਂ ਸੀ ਜਿਹਦੇ ਕੋਲ ਪਹਿਲਾਂ ਗਏ ਸੀ, ਕਹਿੰਦਾ ਬੋਰੀ ਲੈ ਕੇ ਜਾਣੀ ਪੜੇਗੀ।
ਹਾਂ,
ਮੈਂ ਕਿਹਾ ਬਾਪੂ ਫਿਰ ਤਾਂ ਬੋਰੀ ਹੋ ਜਾਊ ਟ੍ਰੇਨ 'ਚ ਇਕੱਲੀ, ਅਸੀਂ ਨਹੀਂ ਜਾਂਦੇ।
ਉਹੀ ਗੱਲ।
ਤੇ ਆਹ ਨੇ ਨਾਰੀਅਲ ਦਿਖਾ ਦਈਏ ਮਾੜਾ ਜਿਹਾ। ਆਹ ਲਏ ਨੇ ਭਾਈ ਦੋ, ਅਠਾਰਾਂ ਰੁਪਈਏ ਦਾ ਇੱਕ, ਅਠਾਰਾਂ।
ਇਹ ਅਠਾਰਾਂ ਜੇ ਵੱਧ ਲੈਣੇ ਫਿਰ ਮੰਨ ਲਿਆ ਕਹਿੰਦਾ ਸਹੀ ਸਹੀ ਲਾ ਲਾਂਗੇ ਫਿਰ।
ਹਾਂ, ਐ ਤਾਂ ਇੱਕ ਪਿੱਛੇ ਸਤਾਰਾਂ ਵੀ ਕਹਿੰਦਾ ਸੀ, ਪਰ ਉਹ ਕਹਿੰਦਾ ਦਸ ਲੈ ਕੇ ਜਾਓ ਇਕੱਠੇ।
ਹਾਂ,
ਤੇ ਆਹ ਸਾਰੀ ਮਾਰਕੀਟ ਆ, ਵੱਡੀਆਂ ਥੋਕ ਦੀਆਂ ਦੁਕਾਨਾਂ ਨੇ। ਇੱਥੇ ਮਸਾਲੇ ਵਗੈਰਾ ਬਹੁਤ ਮਿਲਦੇ ਨੇ ਇਹ ਇਹ ਮਾਰਕੀਟ 'ਚ। ਜਿਵੇਂ ਆਹ ਦੇ ਆਹ ਆਹ ਦੇ ਇਹਦੇ ਤੇ ਸਮਾਨ ਲੱਦ ਕੇ ਲੈ ਕੇ ਜਾਂਦੇ ਨੇ, ਇਹਨੂੰ ਬੰਦਾ ਰੋੜ ਕੇ ਲੈ ਕੇ ਜਾਊ। ਹਲੇ ਵੀ ਇੱਥੇ ਆਹ ਰਿਵਾਜ ਆ, ਆ ਭਰੀ ਖੜੀ ਆ ਤੇ ਬੰਦਾ ਫਿਰ ਇਹਨੂੰ ਰੋੜ ਕੇ ਲੈ ਕੇ ਜਾਊਗਾ। ਆਹ ਦੇ ਆਹ ਖਾਲੀ ਖੜੀਆਂ ਨੇ ਆਹ ਰੇੜੇ ਜੇ।
ਸਹੀ ਗੱਲ ਹੈ।
ਤੇ ਇੱਧਰ ਖਾਣ ਪੀਣ ਵਾਲੀਆਂ ਵੀ ਹੈਗੀਆਂ ਨੇ ਦੁਕਾਨਾਂ ਨਾਲ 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 ਇਹ ਇਹ ਬਾਜ਼ਾਰ ਹੈ। ਇਸ ਬਾਜ਼ਾਰ ਦੇ ਵਿੱਚ ਡਰਾਈ ਫਰੂਟ ਵਾਲੀਆਂ ਦੁਕਾਨਾਂ ਆਮ ਨੇ। ਤੇ ਪਿੱਛੇ ਵੀ ਜਿਹੜੀ ਮਾਰਕੀਟ 'ਚ ਗਏ ਸੀਗੇ ਆਪਾਂ, ਉੱਥੇ ਵੀ ਬੋਰੀਆਂ ਭਰੀਆਂ ਪਈਆਂ ਸੀਗੀਆਂ ਬਦਾਮਾਂ ਦੀਆਂ ਤੇ ਇਲਾਇਚੀਆਂ ਦੀਆਂ, ਮੇਵੇ ਸਾਰੇ ਉਹ ਆਮ ਦੁਕਾਨਾਂ ਨੇ।
ਡਰਾਈ ਫਰੂਟ ਤਾਂ ਵਾਧੂ ਆ।
ਜਿਵੇਂ ਆਹ ਦੇ ਆਹ ਵੀ ਮੇਵੇ ਵਾਲੀ ਦੁਕਾਨ ਆ ਸਾਰੀ, ਡਰਾਈ ਫਰੂਟ, ਮਸਾਲੇ ਮਸਾਲੇ ਵਾਲੀਆਂ ਦੁਕਾਨਾਂ ਨੇ। ਤੇ ਨਾਰੀਅਲ ਦਾ ਤੇਲ ਇੱਥੇ ਤਾਂ ਮਸ਼ਹੂਰ ਹੈਗਾ ਹੀ ਹੈਗਾ, ਉਹ ਤਾਂ ਇੱਥੋਂ ਸਾਰੇ ਆਪਣੇ ਲੈ ਕੇ ਜਾਂਦੇ ਨੇ। ਆਪਾਂ ਰਾਤ ਦੁਕਾਨਾਂ ਨੇ ਜਿਵੇਂ ਆਹ ਦੇ ਆਹ ਬਰਤਨ ਵਾਲੀ ਦੁਕਾਨ ਆ, ਆਪਣੇ ਪਿੰਡਾਂ ਵਾਲੀਆਂ ਬੀਬੀਆਂ ਬਰਤਨ ਲੈ ਕੇ ਜਾਂਦੀਆਂ ਹੁੰਦੀਆਂ ਨੇ ਹਜ਼ੂਰ ਸਾਹਿਬ ਤੋਂ। ਤੇ ਇਹ ਦੁਕਾਨਾਂ ਨੇ ਸਾਰੀਆਂ ਆਲੇ ਦੁਆਲੇ। ਬਾਕੀ ਉਧਰ ਸਾੜੀਆਂ ਵਾਲੀ ਦੁਕਾਨ ਆ, ਇਹਨਾਂ ਦਾ ਪਹਿਰਾਵਾ ਜਿਹੜਾ ਲੋਕਲ। ਤੇ ਬਰਤਨ ਬਹੁਤ ਬੀਬੀਆਂ ਆਪਣੀਆਂ ਲੈ ਕੇ ਜਾਂਦੀਆਂ ਨੇ ਪਿੰਡਾਂ ਵਾਲੀਆਂ ਵੀ ਜਾਂ ਵੀ ਉਰੋਂ ਜਿਵੇਂ ਤੀਰਥ ਸਥਾਨ ਤੋਂ ਫਿਰ ਯਾਦ ਬਣੀ ਰਹਿੰਦੀ ਆ। ਆਹ ਕੱਪੜੇ ਵਾਲੀਆਂ ਦੁਕਾਨਾਂ ਆ ਗਈਆਂ ਉਰੇ। ਐਵੇਂ ਦੀ ਇਹ ਸਾਰੀ ਮਾਰਕੀਟ ਹੈ। ਇਹ ਆ ਤੁਸੀਂ ਆਸਾਨੀ ਨਾਲ ਪੈਦਲ ਚੱਲ ਕੇ ਘੁੰਮ ਸਕਦੇ ਹੋ, ਆਟੋ ਵਗੈਰਾ ਕਰਨ ਦੀ ਲੋੜ ਨਹੀਂ ਹੈਗੀ। ਸਾਰੀ ਮਾਰਕੀਟ ਇੱਥੇ ਜਿਹੜੀ ਇਹ ਮਾਰਕੀਟ ਆ ਆਲੇ ਦੁਆਲੇ ਹਜ਼ੂਰ ਸਾਹਿਬ ਦੇ, ਗੁਰਦੁਆਰਾ ਸਾਹਿਬ ਦੇ, ਤੇ ਇੱਥੇ ਫਲਾਂ ਵਾਲੀਆਂ ਰੇਹੜੀਆਂ ਆਮ ਹੀ ਦੇਖਣ ਨੂੰ ਮਿਲ ਜਾਂਦੀਆਂ ਨੇ। ਤੇ ਇੱਕ ਤਾਂ ਇਸ ਏਰੀਏ ਦੇ ਵਿੱਚ ਅਨਾਰ ਬਹੁਤ ਸਸਤਾ, ਅਨਾਰ ਦਾ ਜਿਹੜਾ ਜੂਸ ਆ ਉਹ ਤੀਹ ਰੁਪਈਆਂ ਦਾ ਗਲਾਸ ਦਿੰਦੇ ਨੇ, ਆਪਣੇ ਦਿੰਦੇ ਨੇ ਸੌ ਰੁਪਈਆਂ ਦਾ ਪੰਜਾਬ 'ਚ। ਤੇ ਅਮਰੂਦ ਬਹੁਤ ਨੇ, ਅਮਰੂਦ ਬਹੁਤ ਨੇ, ਤੇ ਅੰਗੂਰ ਅੰਗੂਰ ਵੀ ਸਸਤੇ ਨੇ ਇੱਥੇ, ਸਸਤੇ ਮਿਲ ਜਾਂਦੇ ਨੇ। ਤੇ ਇਸ ਮਾਰਕੀਟ ਦੇ ਵਿੱਚ ਰੇਹੜੀਆਂ ਆਪਾਂ ਨੂੰ ਮਿਲ ਜਾਂਦੀਆਂ ਨੇ ਆਵੇਂ ਦੇਖਣ ਨੂੰ, ਇੱਥੋਂ ਆਸਾਨੀ ਨਾਲ ਆਪਾਂ ਖਰੀਦ ਸਕਦੇ ਹਾਂ।
ਆਹ ਕੰਮ ਸਭ ਤੋਂ ਔਖਾ ਹੁੰਦਾ ਰੈਸਟੋਰੈਂਟ 'ਚ ਆ ਕੇ ਕੁਝ ਖਾਣ ਨੂੰ ਆਰਡਰ ਕਰਨਾ। ਅਮਰਤ ਮੈਨੂੰ ਕਹੀ ਜਾਂਦਾ ਵੀ ਤੂੰ ਦੱਸ, ਤੂੰ ਕਰ ਆਰਡਰ, ਮੈਂ ਅਮਰਤ ਨੂੰ ਕਹਿ ਦੇਣਾ ਤੇ ਮੈਨਿਊ ਫਰੋਲੀ ਜਾਂਦੇ ਆ। ਬਰਗਰ ਤੇ ਆ ਕੇ ਗੱਲ ਮੁੱਕ ਗਈ ਤੇ ਕਹਿੰਦੇ ਬਰਗਰ ਖਾਣਾ ਮੁੰਡੇ, ਕਹਿੰਦੇ ਬਰਗਰ ਮੰਗਾ ਲਏ। ਤੇ ਉਧਰ ਅਮਰਤ ਨੇ ਵੀ ਚੱਕ ਵੀ ਆਹ ਸੌਸ ਲੈ। ਦੇਖਦੇ ਆ ਖਾ ਕੇ ਮਹਾਰਾਸ਼ਟਰ ਵਾਲੇ ਕਿਵੇਂ ਬਣਾਉਂਦੇ ਨੇ ਬਰਗਰ।
ਬਰਗਰ ਵੀ ਖੁੱਲਾ ਹੀ ਆ ਸਾਰਾ ਇਹ।
ਕਿਵੇਂ?
ਬਰਗਰ ਵੀ ਖੁੱਲਾ ਹੀ ਆ ਸਾਰਾ ਇਹ, ਬਸ ਖਿੰਡ ਗਿਆ ਸਾਰਾ।
ਹਾਂ, ਵਿੱਚੋਂ ਨਹੀਂ ਲਾਉਂਦੇ ਹੈਗੇ ਨਾ। ਹਾਂ, ਦੇਖਦੇ ਆ ਖਾ ਕੇ ਕੀ ਟੇਸਟ ਹੈ ਮਹਾਰਾਸ਼ਟਰ ਵਾਲੇ ਬਰਗਰ ਦਾ। ਤੇ ਇੱਧਰ ਹੈਗੇ ਨੇ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਤੇ ਨਾਲ ਇਹ ਸਾਰੀ ਇੱਥੋਂ ਮਾਰਕੀਟ ਹੈ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਕਿਲੋ ਡੇਢ ਕਿਲੋਮੀਟਰ ਦਾ ਇਹ ਏਰੀਆ ਮਾਰਕੀਟ ਦਾ। ਇੱਥੋਂ ਸਾਰਾ ਸਮਾਨ ਆ ਜਿਹੜਾ ਆਸਾਨੀ ਨਾਲ ਮਿਲ ਜਾਂਦਾ। ਜਿਹੜੇ ਪੰਜਾਬ ਤੋਂ ਆਪਣੇ ਆਉਂਦੀਆਂ ਨੇ ਸਾਰੀਆਂ ਸੰਗਤਾਂ, ਨਾਰੀਅਲ ਦਾ ਤੇਲ ਹੋ ਗਿਆ, ਖੋਪੇ ਦਾ ਤੇਲ, ਉਹ ਸਾਰਾ ਇਸ ਮਾਰਕੀਟ ਦੇ ਵਿੱਚੋਂ ਹੀ ਲੈ ਕੇ ਜਾਂਦੇ ਨੇ। ਬਾਕੀ ਆਹ ਜਵਾਕਾਂ ਵਾਲੀਆਂ ਆ ਗਈਆਂ ਦੁਕਾਨਾਂ ਜਿਵੇਂ। ਤੇ ਇੱਥੋਂ ਗੁਰਦੁਆਰਾ ਲੰਗਰ ਸਾਹਿਬ ਥੋੜੀ ਹੀ ਦੂਰੀ ਤੇ ਨੇ। ਆਹ ਜਿਹੜੇ ਆ ਰੋਡ ਜਾਂਦਾ ਆ, ਆਹ ਸੜਕ ਜਾਂਦੀ ਹੈ, ਇਹ ਗੁਰਦੁਆਰਾ ਲੰਗਰ ਸਾਹਿਬ ਨੂੰ ਜਾਂਦੀ ਆ। ਬਾਕੀ ਇੱਥੋਂ ਸੱਜੇ ਹੱਥ ਨੂੰ ਇੱਥੋਂ ਦਾ ਘੰਟਾ ਘਰ ਬਾਜ਼ਾਰ ਆ, ਮੇਨ ਬਾਜ਼ਾਰ ਆ, ਤੇ ਉੱਥੇ ਕਾਫੀ ਵੱਡੀਆਂ ਵੱਡੀਆਂ ਮਸਾਲੇ ਵਾਲੀਆਂ ਦੁਕਾਨਾਂ ਨੇ। ਉਹ ਸੜਕ ਉੱਧਰ ਨੂੰ ਜਾਂਦੀ ਆ, ਉੱਥੇ ਵੀ ਆਪਾਂ ਜਾ ਕੇ ਆਏ ਆ, ਉਹ ਕਲਿੱਪਾਂ ਵੀ ਆਪਾਂ ਵੀਡੀਓ ਦੇ ਵਿੱਚ ਐਡ ਕਰਾਂਗੇ। ਤੇ ਆਹ ਦੁਕਾਨਾਂ ਆ ਗਈਆਂ ਸਾਰੀਆਂ ਕਕਾਰ ਵਾਲੀਆਂ। ਬਾਕੀ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਇੱਥੇ ਹੈਗੀਆਂ ਨੇ, ਜਿਵੇਂ ਆਹ ਰੈਸਟੋਰੈਂਟ ਨੇ। ਹਾਂਜੀ, ਅੱਛਾ, ਖੈਰ ਵੀ ਰੇਟ ਕੀ ਰੇਟ ਆ?
ਠੀਕ ਹੋ ਹੈਨਾ? ਸੱਠ ਰੁਪਏ ਕਿਲੋ।
ਅੱਛਾ, ਹੁਣ ਖਾਣ ਨੂੰ ਦੇਖ ਲਾ ਮਰਜੀ, ਉੱਥੇ ਤਾਂ ਖਰਾਬ ਹੋ ਜੂ ਜਾਂਦਾ ਪਿੰਡ ਤੱਕ।
ਹੂੰ ਨਾ ਉਹ ਦਸ ਰੁਪਏ ਲੈਣਾ ਤਾਂ ਨਹੀਂ ਨਾ ਪਿੰਡ ਦਾ ਲੈਣਾ।
ਜਿਵੇਂ ਹੁਣ ਆ ਬਾਬਾ ਚੀਕੂ ਵਾਲੀ ਇੱਥੇ ਰੇਹੜੀ ਲਾਈ ਹੋਈ ਹੈ ਨਾ ਬਾਬੇ ਦੀ, ਐਵੇਂ ਸਾਰੇ ਫਲਾਂ ਵਾਲੀਆਂ ਇੱਥੇ ਦੁਕਾਨਾਂ ਹੈਗੀਆਂ ਨੇ। ਤੇ ਮੇਨ ਇੱਥੇ ਅਨਾਰ ਦਾ ਜੂਸ ਆ ਜਿਹੜਾ ਉਹ ਬਹੁਤ ਸਸਤਾ, ਹੁਣ ਆਪਾਂ ਉਹ ਪੀਵਾਂਗੇ। ਬਾਕੀ ਆਹ ਬਰਤਨ ਵਾਲੀਆਂ ਦੁਕਾਨਾਂ ਆ ਗਈਆਂ। ਇੱਥੋਂ ਸਾਹਮਣੇ ਹੀ ਗੁਰਦੁਆਰਾ ਲੰਗਰ ਸਾਹਿਬ ਨੇ, ਜਿੱਥੇ ਆਪਾਂ ਰਿਹਾਇਸ਼ ਕਰੀ ਹੋਈ ਹੈ। ਤੇ ਕੋਈ ਆਟੋ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਪੈਦਲ ਚੱਲ ਕੇ ਸਾਰਾ ਇਹ ਬਾਜ਼ਾਰ ਤੁਸੀਂ ਘੁੰਮ ਸਕਦੇ ਹੋ। ਤੇ ਇੱਥੋਂ ਸਾਰੀਆਂ ਵੱਡੀਆਂ ਵੱਡੀਆਂ ਦੁਕਾਨਾਂ ਨੇ ਜਿਹੜੀਆਂ ਬਰਤਨ ਵਾਲੀਆਂ, ਉਹ ਸ਼ੁਰੂ ਹੋ ਜਾਂਦੀਆਂ ਨੇ। ਬਾਜ਼ਾਰ ਦੇ ਵਿੱਚ ਆਪਾਂ ਬੈਠੇ ਹੁਣ ਅਨਾਰ ਦਾ ਜੂਸ ਪੀਣ। ਆਹ ਬਾਈ ਨੇ, ਇਹਨਾਂ ਕੋਲ ਆਪਾਂ ਜੂਸ ਪੀਵਾਂਗੇ। ਮਿਕਸ ਜੂਸ ਵੀ ਮਿਲ ਜਾਂਦਾ ਤੇ ਅਨਾਰ ਦਾ ਜੂਸ ਵੀ ਮਿਲ ਜਾਂਦਾ, ਤੀਹ ਰੁਪਈਆਂ ਦਾ ਗਲਾਸ ਇੱਥੇ। ਆਹ ਆਪਾਂ ਜੂਸ ਕਰਾਇਆ ਤੇ ਮਿਕਸ ਜੂਸ ਤੀਹ ਰੁਪਈਆਂ ਦਾ ਗਲਾਸ ਹੁੰਦਾ ਹੁੰਦਾ ਤਾਂ ਇਹ ਸਿਰੇ ਤੱਕ ਭਰਿਆ ਹੋਇਆ, ਆਪਾਂ ਪੀ ਲਿਆ ਚੋਂ ਥੋੜਾ ਜਿਹਾ, ਤੇ ਵਿੱਚੇ ਅਨਾਰ, ਵਿੱਚੇ ਸਾਰਾ ਕੁਝ ਮਿਕਸ, ਤੇ ਕੱਲੇ ਅਨਾਰ ਦਾ ਵੀ ਤੀਹ ਦਾ ਹੀ ਮਿਲ ਜਾਂਦਾ, ਉਹ ਵੀ ਐਵੇਂ ਦੀ ਗਲਾਸ ਹੁੰਦਾ।
ਆਪਾਂ ਇਸ ਸਮੇਂ ਗੁਰਦੁਆਰਾ ਲੰਗਰ ਸਾਹਿਬ ਦੇ ਬਿਲਕੁਲ ਨੇੜੇ ਪਹੁੰਚ ਗਏ, ਥੋੜੀ ਦੂਰੀ ਤੇ ਹੀ ਗੁਰਦੁਆਰਾ ਲੰਗਰ ਸਾਹਿਬ ਨੇ। ਤੇ ਇੱਥੇ ਵੀ ਆਲੇ ਦੁਆਲੇ ਇਹ ਮਾਰਕੀਟ ਹੈ ਤੇ ਖਾਣ ਪੀਣ ਵਾਲੀਆਂ ਦੁਕਾਨਾਂ ਹੁੰਦੀਆਂ ਨੇ ਇੱਥੇ, ਨਾਲ ਵਿੱਚ ਹੋਰ ਦੁਕਾਨਾਂ ਹੁੰਦੀਆਂ ਨੇ। ਤੇ ਇੱਥੇ ਤੁਸੀਂ ਆਓਗੇ ਤਾਂ ਜੂਸ ਜ਼ਰੂਰ ਪੀਓ, ਜੂਸ ਬਹੁਤ ਫੇਮਸ ਹੈ ਜਿਹੜਾ ਇੱਥੇ ਹੈਗਾ ਅਨਾਰਾਂ ਵਾਲਾ, ਸਸਤਾ ਮਿਲਦਾ, ਤੀਹ ਕੁ ਰੁਪਈਆਂ ਦਾ ਗਲਾਸ ਹੁੰਦਾ। ਸਾਹਮਣੇ ਜਿਹੜੀ ਵੱਡੀ ਉੱਚੀ ਬਿਲਡਿੰਗ ਦਿਖ ਰਹੀ ਹੈ ਉਹ ਵੀ ਸਰਾਂ ਆ ਘਰ ਦੇ ਪਰਲੇ ਪਾਸੇ। ਤੇ ਆਹ ਜਿਹੜੇ ਕਮਰੇ ਦੇਖ ਰਹੇ ਹੋ ਇਹ ਗੁਰਦੁਆਰਾ ਲੰਗਰ ਸਾਹਿਬ ਦੀ ਸਰਾਂ ਤੇ ਆਲੇ ਦੁਆਲੇ ਇਹ ਨੀਚੇ ਸਾਰੀ ਮਾਰਕੀਟ ਹੈ। ਇਹ ਮਾਰਕੀਟ 'ਚ ਆ ਕੇ ਐਵੇਂ ਲੱਗਦਾ ਹੁੰਦਾ ਕਿ ਆਪਾਂ ਪੰਜਾਬ 'ਚ ਹਾਂ, ਕਿਉਂ ਆਪਣੇ ਸਾਰੇ ਪੰਜਾਬ ਵਾਲੇ ਹੁੰਦੇ ਨੇ ਮਾਰਕੀਟ 'ਚ। ਤੇ ਇੱਥੇ ਪਤਾ ਨਹੀਂ ਲੱਗਦਾ ਕਿ ਆਪਾਂ ਬਾਹਰ ਆਏ ਹੋਏ ਹਾਂ ਦੂਸਰੀ ਸਟੇਟ 'ਚ। ਜਦੋਂ ਜਾਂਦੇ ਹਾਂ ਇੱਥੋਂ ਆਪਾਂ ਜਿਵੇਂ ਲੋਕਲ ਗੁਰਦੁਆਰੇ ਦੇਖਣ ਜਾਂਦੇ ਹਾਂ ਪੰਦਰਾਂ ਵੀਹ ਕਿਲੋਮੀਟਰ ਦੀ ਦੂਰੀ ਤੇ, ਫੇਰ ਪਤਾ ਲੱਗਦਾ ਵੀ ਆਪਾਂ ਦੂਸਰੀ ਸਟੇਟ 'ਚ ਹਾਂ, ਪਰ ਇੱਥੇ ਨਹੀਂ ਪਤਾ ਲੱਗਦਾ। ਇੱਥੇ ਸਾਰੇ ਪੰਜਾਬ ਵਾਲੇ ਹੁੰਦੇ ਨੇ ਆਪਣੇ, ਸਾਰੇ ਬਾਪੂ ਹੁਣੀ ਜਾਂਦੇ ਨੇ ਜਿਵੇਂ। ਕੱਲ੍ਹ ਆਪਾਂ ਟ੍ਰੇਨ ਦੀ ਟਿਕਟ ਵਾਸਤੇ ਇੱਥੇ ਲਿਸਟ ਲਾ ਕੇ ਗਏ ਸੀਗੇ ਤੇ ਟ੍ਰੇਨ ਦੀ ਆਪਾਂ ਨੂੰ ਟਿਕਟ ਮਿਲ ਗਈ, ਤਤਕਾਲ 'ਚ ਆਪਾਂ ਬੁਕਿੰਗ ਕਰਾਈ ਹੈ। ਇਹ ਆਪਾਂ ਏਸੀ ਦੀ ਕਰਾਈ ਆ, ਥ੍ਰੀ ਏਸੀ ਦੀ। ਜਾਣਾ ਕਿੱਥੇ ਆ ਉਹ ਆਪਾਂ ਅਗਲੇ ਬਲੌਗ 'ਚ ਦੱਸਾਂਗੇ। ਆਪਾਂ ਪਿੰਡ ਨੂੰ ਵਾਪਸ ਨਹੀਂ ਜਾ ਰਹੇ, ਆਪਣਾ ਇਹ ਟੂਰ ਆ ਜਿਹੜਾ ਇਹ ਚੱਲਦਾ ਰਹੂ, ਆਪਣਾ ਸਫ਼ਰ ਇਹ ਚੱਲਦਾ ਰਹੂਗਾ। ਬਾਕੀ ਇਹ ਅਮਰਤ ਇੱਧਰ ਖੜਾ, ਟਿਕਟਾਂ ਬੁੱਕ ਹੋ ਗਈਆਂ, ਸੀਟਾਂ ਵੀ ਲਵੇ ਲਵੇ ਮਿਲ ਗਈਆਂ, ਥ੍ਰੀ ਏਸੀ। ਲਓ ਜੀ ਟਿਕਟ, ਤੇ ਚੱਲਦੇ ਆ ਹੁਣ, ਕਰਦੇ ਆ ਤਿਆਰੀਆਂ ਵਾਪਸੀ ਦੀਆਂ। ਕੱਲ੍ਹ ਨੂੰ ਕਿੰਨੇ ਵਜੇ ਆ? ਗਿਆਰਾਂ ਵਜੇ ਅਮਰਤ? ਗਿਆਰਾਂ ਵਜੇ।
ਆਪਣਾ ਕਿਹੜਾ ਬੀ ਬੀ ਫਾਈਵ ਹੈ ਨਾ?
ਹਾਂ, ਬੀ ਫਾਈਵ ਡੱਬਾ ਤੇ ਇੱਕ ਤੇ ਦੋ ਨੰਬਰ ਸੀਟ। ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਇੱਥੋਂ ਤੁਸੀਂ ਟਿਕਟ ਆ ਕੇ ਬੁੱਕ ਕਰਾ ਸਕਦੇ ਹੋ। ਇੱਧਰ ਹੈਗਾ ਜਿਵੇਂ ਆ ਦੇਖੋ ਤਖਤ ਸਾਹਿਬ, ਸੱਚਖੰਡ ਸਾਹਿਬ ਦੇ ਲਵੀ ਇਹ ਆਫਿਸ ਬਣਿਆ ਹੋਇਆ।
ਕਾਫੀ ਨੇ।
ਇਸ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ, ਮਿਲਦੇ ਹਾਂ ਅਗਲੇ ਬਲੌਗ ਵਿੱਚ। ਹਜ਼ੂਰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।